ਕਮੇਡੀ ਤਾਂ ਹੈਗੀ, ਪਰ ਐਕਸ਼ਨ ਤਾਂ ਭਰਿਆ ਪਿਆ ਨਾ punjab 'ਚ। ਹਰ ਜਗ੍ਹਾ ਤਾਂ ਐਕਸ਼ਨ ਹੋ ਰਿਹਾ ਦਿਨ ਤੁਹਾਡੇ ਨਿਊਜ਼ ਚਲਾ ਲਓ, ਕਿਤੇ ਲਾ ਲਓ, ਚੱਲ ਤਾਂ punjab 'ਚ ਐਕਸ਼ਨ ਹੀ ਰਿਹਾ ਨਾ। ਸੋ ਐਕਸ਼ਨ ਵੀ ਇੱਕ ਰੀਪ੍ਰਜੈਂਟ ਕਰਨ ਵਾਲਾ ਬੰਦਾ ਚਾਹੀਦਾ ਕੋਈ ਨਾ ਕੋਈ। ਉਹ ਜਾਂਦਾ ਤਾਂ ਤੇ ਪਿਸਤੌਲ ਤਾਣ ਲੈਂਦੇ ਮਾਰਨ ਲਈ, ਉਹ ਆਪਣਾ ਬੈਗ ਚੱਕ ਕੇ ਤੁਰ ਪੈਂਦਾ। ਉਹ ਕਹਿੰਦਾ ਲੌਕ ਖੋਲ੍ਹਣਾ ਸਿੱਖ ਲਓ ਪਹਿਲਾਂ ਸਾਲੇ ਪਿਸਤੌਲਾਂ ਦੇ। ਉਹ ਫਿਰ ਹਰ ਮੁੰਡੇ ਦੀ ਸੋਚ ਹੈ ਨਾ, ਅਗਲਾ ਸੋਚਦਾ ਇੰਨਾ ਕੁ ਨਾ ਹੋ ਜਾਏ ਯਾਰ, ਕੀ ਪਤਾ ਲੱਗਦਾ ਇਹ ਇਹ ਜਿਹੜੀ ਸੋਚ ਹੈਗੀ ਹੈ ਗਾਹਾਂ ਦਰਿਆ 'ਚ ਲੈ ਤੁਰਦੀ ਹੈ, ਮੁੜ ਕੇ ਵਾਪਸੀ ਵੀ ਕੋਈ ਨਹੀਂ, ਸਟ੍ਰੈਚਰ ਤੇ ਪੈਣਾ ਪੈਂਦਾ। ਇਹ ਤਾਂ ਮੈਨੂੰ ਵੀ ਨਹੀਂ ਪਤਾ ਕਿਵੇਂ ਮੈਨੇਜ ਹੁੰਦਾ, ਪਰ ਹੋ ਹੀ ਜਾਂਦਾ। ਮਿਹਨਤ ਹੈ, ਲਾ ਲਓ ਮੇਰਾ ਸ਼ੌਕ ਹੈ, ਲਗਨ ਹੈਗੀ, ਤਾਂ ਹੋ ਜਾਂਦਾ ਮਿਹਨਤ।
ਮਿਸ ਨਹੀਂ ਹੁੰਦੀ ਕਦੇ ਜਿੰਮ?
ਨਾ, ਮਿਸ ਕਰਦੇ ਨਹੀਂ, ਮਿਸ ਨਹੀਂ ਕਰੀਦੀ। ਸੋ ਪਤਾ ਹੀ ਨਹੀਂ ਉਸ ਟਾਈਮ ਕਰੀਏ ਕਿ ਇੱਕ ਫਿਕਸ ਟਾਈਮ ਹੈ ਜਿੰਮ ਦਾ, ਉਸ ਟਾਈਮ ਪਤਾ ਹੀ ਨਹੀਂ ਲੱਗਦਾ ਕੰਮ ਕੀ ਕਰੀਏ। ਫਿਲਮ ਹੈਗੀ ਖਿਡਾਰੀ। ਖਿਡਾਰੀ ਸਿਰਫ ਇੱਕ ਜਿੱਤ ਪ੍ਰਾਪਤ ਕਰਨ ਲਈ ਸੌ ਵਾਰੀ ਹਾਰਦਾ ਵੀ ਆ। ਜ਼ਿੰਦਗੀ ਦੇ ਵਿੱਚ ਔਕੜਾਂ ਆਉਂਦੀਆਂ ਰਹਿੰਦੀਆਂ, ਉਤਰਾਅ ਚੜ੍ਹਾਅ ਆਉਂਦੇ ਰਹਿੰਦੇ, ਮੁਸੀਬਤਾਂ ਆਉਂਦੀਆਂ ਰਹਿੰਦੀਆਂ, ਪੰਨਿਆ ਮੁਸ਼ਕਲ ਹੈ, ਚੀਜ਼ਾਂ ਬਹੁਤ ਮੁਸ਼ਕਲ ਨੇ, ਪਰ ਫੋਕਸ ਆਪਣਾ ਜੇ ਰੱਖੀਏ ਨਾ ਕਿੱਥੇ ਹੈਗਾ, ਤੇ ਫਿਰ ਉੱਥੇ ਧਿਆਨ ਜੇ ਆਪਾਂ ਬਹੁਤ ਹੀ ਤਪੱਸਿਆ ਕਰਕੇ ਰੱਖ ਲਈਏ, ਚੀਜ਼ਾਂ ਬੋਦਰ ਨਹੀਂ ਕਰਦੀਆਂ।
ਸਤਿ ਸ਼੍ਰੀ ਅਕਾਲ ਜੀ, ਮੈਂ ਮਨਿੰਦਰ ਸਿੰਘ ਤੇ ਤੁਸੀਂ pendu Tv ਦੇਖ ਰਹੇ ਹੋ। ਫਿਲਮ ਆ ਰਹੀ ਹੈ ਨੌਂ ਫਰਵਰੀ ਨੂੰ ਖਿਡਾਰੀ, ਤੇ ਸਾਡੇ ਨਾਲ ਮੌਜੂਦ ਨੇ ਕਰਤਾਰ ਚੀਮਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ। ਸਤਿ ਸ਼੍ਰੀ ਅਕਾਲ।
ਕੀ ਹਾਲ ਨੇ ਜੀ?
ਬਹੁਤ ਵਧੀਆ ਜੀ, ਤੁਸੀਂ ਦੱਸੋ?
ਅੱਜ ਇਸ, ਇਸ ਤੋਂ ਪਹਿਲਾਂ ਫਿਲਮ ਆਈ ਸੀ ਵਾਈਟ punjab, ਤੇ ਉਹਦੇ ਵਿੱਚ ਵੀ ਇੱਕ ਮੈਸੇਜ ਮੈਸੇਜ ਸੀਗਾ ਵੀ ਲੋਕਾਂ ਨੂੰ ਵੀ ਜਿਹੜਾ ਯੂਥ ਆ ਉਹਨੂੰ ਮੋਟੀਵੇਟ ਕਰਨ ਦਾ, ਤੇ ਹੁਣ ਖਿਡਾਰੀ ਆ ਰਹੀ ਹੈ, ਇਹਦੇ ਵਿੱਚ ਵੀ ਇੱਕ ਸੰਦੇਸ਼ ਹੈ ਵੀ ਮੋਟੀਵੇਟ ਕਰਨ ਦਾ।
ਹਾਂਜੀ ਬਿਲਕੁਲ ਜੀ ਬਿਲਕੁਲ। ਇਹ ਤਾਂ ਲੋਕਾਂ ਨੂੰ ਖੇਡ ਦੇ ਨਾਲ ਜੋੜਨ ਦਾ, ਫੈਮਲੀਆਂ ਨੂੰ ਆਪਣੇ ਬੱਚਿਆਂ ਨੂੰ ਖੇਡ ਨਾਲ ਜੋੜਨ ਦਾ, ਫੈਮਿਲੀ ਦਾ ਆਪਣੇ ਖਿਡਾਰੀ ਲਈ ਸੈਕਰੀਫਾਈਸ ਦੀ ਹੈਗੀ ਹੈ ਗੱਲਬਾਤ ਹੈ ਨਾ। ਪਰ ਵਧੀਆ ਐਕਸ਼ਨ ਵੀ ਆ, ਹਾਸਾ ਵੀ ਆ, ਪਿਆਰ ਵੀ ਆ, ਗੇਮ ਵੀ ਆ, ਪੂਰਾ ਫੈਮਿਲੀ ਐਕਸ਼ਨ ਹੈਗਾ। ਸਾਡੀ ਫਿਲਮ ਤੁਸੀਂ ਆਪਣੇ ਧੀ ਪੁੱਤਰ ਨਾਲ ਬਹਿ ਕੇ, ਭੈਣ ਭਰਾ ਬਹਿ ਕੇ ਸਾਰੇ ਇਕੱਠੇ ਵੇਖ ਸਕਦੇ ਹੋ, ਮਜ਼ਾ ਆਊਗਾ। ਕੋਈ ਵੀ ਇਹੋ ਜਿਹੀ ਚੀਜ਼ ਨਹੀਂ ਉਹ 'ਚ ਜਿਹੜੀ ਤੁਹਾਨੂੰ ਪਰੇਸ਼ਾਨ ਕਰੇ।
ਤੁਹਾਡਾ ਬਾਈ ਕਿੱਦਾਂ ਦਾ ਕਿੱਦਾਂ ਦੀ ਬੌਂਡਿੰਗ ਹੈ ਗੁਰਨਾਮ ਭੁੱਲਰ ਦੇ ਨਾਲ, ਤੇ ਤੁਸੀਂ ਉਹਦੇ ਬ੍ਰਦਰ ਬਣੇ ਹੋਏ ਹੋ, ਵੱਡੇ ਬ੍ਰਦਰ ਬਣੇ ਹੋਏ ਹੋ, ਕਿਵੇਂ ਉਹਦੇ ਨਾਲ ਨਾਲ ਫਿਲਮ ਦੇ ਵਿੱਚ ਕੀ ਕਿਰਦਾਰ ਆ ਤੁਹਾਡਾ?
ਮੇਰਾ ਕਿਰਦਾਰ ਸਾਡਾ ਭਰਾਵਾਂ ਦਾ ਹੈਗਾ, ਜੋ ਸਾਡਾ ਬੌਂਡ ਬਣਿਆ ਹੈਗਾ ਭਰਾਵਾਂ ਦਾ, ਉਹ ਬਾਹਰ ਵੀ ਹੁਣ ਅਸੀਂ ਕੰਟੀਨਿਊ ਕਰਦੇ ਪਏ ਹਾਂ।
ਅੱਛਾ ਜੀ।
ਸੋ ਮੈਨੂੰ ਐਂ ਲੱਗਦਾ ਕਿ ਇੱਕ ਚੰਗਾ ਭਰਾ ਮਿਲਿਆ ਮੈਨੂੰ ਫਿਲਮ ਦੇ ਉੱਤੋਂ। ਅੱਗੋਂ ਫਿਲਮਾਂ ਅਸੀਂ ਕਰੀਏ ਨਾ ਕਰੀਏ, ਪਰ ਸਾਡਾ ਰਿਸ਼ਤਾ ਕਾਇਮ ਰਹੂਗਾ।
ਕੀ ਗੱਲ ਭਾਜੀ, ਤੁਸੀਂ ਬਹੁਤ ਘੱਟ ਫਿਲਮਾਂ ਕਰਦੇ ਹੋ, ਸਿਲੈਕਟਡ ਹੀ ਕਰਦੇ ਹੋ। ਵਾਈਟ punjab ਕੀਤੀ ਸੀ, ਸਿਕੰਦਰ ਕੀਤੀ ਹੈ, ਤੇ ਐਕਸ਼ਨ ਫਿਲਮਾਂ ਹੀ ਜ਼ਿਆਦਾਤਰ ਪਸੰਦ ਕਰਦੇ ਹੋ ਤੁਸੀਂ ਕਰਨੀ ਆ, ਕਮੇਡੀ ਵੱਲ ਨਹੀਂ ਤੁਹਾਡਾ ਹੈਗਾ ਇੰਟਰਸਟ ਨਹੀਂ ਹੈਗਾ ਉੱਧਰ?
punjab ਦੇ ਵਿੱਚ ਕਮੇਡੀ ਤਾਂ ਹੈਗੀ, ਪਰ ਐਕਸ਼ਨ ਤਾਂ ਭਰਿਆ ਪਿਆ ਨਾ punjab 'ਚ। ਹਰ ਜਗ੍ਹਾ ਤਾਂ ਐਕਸ਼ਨ ਹੋ ਰਿਹਾ ਦਿਨ ਤੁਹਾਡੇ ਨਿਊਜ਼ ਚਲਾ ਲਓ, ਕਿਤੇ ਲਾ ਲਓ, ਚੱਲ ਤਾਂ punjab 'ਚ ਐਕਸ਼ਨ ਹੀ ਰਿਹਾ ਨਾ। ਸੋ ਐਕਸ਼ਨ ਵੀ ਇੱਕ ਰੀਪ੍ਰਜੈਂਟ ਕਰਨ ਵਾਲਾ ਬੰਦਾ ਚਾਹੀਦਾ ਕੋਈ ਨਾ ਕੋਈ।
ਤੁਸੀਂ ਜਿਹੜਾ ਤੁਸੀਂ ਡਾਇਲੋਗ ਬੋਲਦੇ ਹੋ ਫਿਲਮ ਦੇ ਵਿੱਚ, ਉਹ ਲੋਕਾਂ ਦੇ ਮੂੰਹਾਂ ਤੇ ਚੜ੍ਹ ਜਾਂਦਾ, ਤੇ ਇਹਦੇ ਵਿੱਚ ਵੀ ਕੋਈ ਡਾਇਲੋਗ ਹੈ ਐਵੇਂ ਦਾ ਜਿਹੜਾ ਤੁਹਾ- ਲੋਕਾਂ ਦੇ ਮੂੰਹਾਂ ਤੇ ਚੜੂਗਾ?
ਨਹੀਂ, ਬਹੁਤ ਵਧੀਆ ਨੇ, ਬਹੁਤ ਵਧੀਆ ਨੇ। ਉਹ ਤੇ ਕਮਾਲ ਦੇ ਡਾਇਲੋਗ ਹੈਗੇ ਆ ਨਾ ਉਹਦਾ। ਜਦੋਂ ਉਹ ਜਾਂਦਾ ਤਾਂ ਤੇ ਪਿਸਤੌਲ ਤਾਣ ਲੈਂਦੇ ਮਾਰਨ ਲਈ, ਉਹ ਆਪਣਾ ਬੈਗ ਚੱਕ ਕੇ ਤੁਰ ਪੈਂਦਾ। ਉਹ ਕਹਿੰਦਾ ਲੌਕ ਖੋਲ੍ਹਣਾ ਸਿੱਖ ਲਓ ਪਹਿਲਾਂ ਸਾਲੇ ਪਿਸਤੌਲਾਂ ਦੇ।
ਥੋੜਾ ਭਾਈ ਦਾ ਤਰੀਕਾ ਨਾ ਡਾਇਲੌਗ ਬੋਲਣ ਦਾ ਇੱਕ ਦੇਸੀ ਤਰੀਕਾ, ਬਿਲਕੁਲ ਪਿੰਡ ਵਾਲਾ ਮਗ ਵਰਗਾ ਨਾ, ਹਰੇਕ ਦੇ ਮੂੰਹ ਤੇ ਚੜ ਜਾਂਦਾ ਹੈ। ਇਹ ਪਿੰਡ ਦੇ ਆਪਣੇ ਮੁੰਡੇ ਨੇ ਅੱਜ ਕੱਲ੍ਹ ਵੀ ਜਿਵੇਂ ਸਕੰ- ਕੇਸਰ ਬਾਈ ਦਾ ਕੁੜਤਾ ਪਜਾਮਾ ਹਨਾ, ਕੁੜਤਾ ਉਹ ਬੜਾ ਮਸ਼ਹੂਰ ਹੋਇਆ ਸੀਗਾ।
ਹਾਂ ਹਾਂ ਵਧੀਆ। ਉਹ ਉਹ ਫਿਰ ਹਰ ਮੁੰਡੇ ਦੀ ਸੋਚ ਹੈ ਨਾ, ਅਗਲਾ ਸੋਚਦਾ ਇੰਨਾ ਕੁ ਨਾ ਹੋ ਜਾਏ ਯਾਰ, ਕੀ ਪਤਾ ਲੱਗਦਾ ਇਹ ਇਹ ਜਿਹੜੀ ਸੋਚ ਹੈਗੀ ਹੈ ਗਾਹਾਂ ਦਰਿਆ 'ਚ ਲੈ ਤੁਰਦੀ ਹੈ, ਮੁੜ ਕੇ ਵਾਪਸੀ ਵੀ ਕੋਈ ਨਹੀਂ, ਸਟ੍ਰੈਚਰ ਤੇ ਪੈਣਾ ਪੈਂਦਾ। ਸੋ ਹਰ ਮੁੰਡੇ ਦੀ ਸੋਚ ਤਾਂ ਉਹੀ ਹੈ।
ਹੋਰ ਸ਼ੂਟਿੰਗ ਦੌਰਾਨ ਕੀ ਕੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ ਫਿਲਮ ਦੇ ਵਿੱਚ? ਇੱਕ ਤਰ੍ਹਾਂ ਦੀ ਐਕਸ਼ਨ ਫਿਲਮ ਹੈ।
ਇਹ ਤਾਂ ਜੀ ਦੇਖੋ, ਐਕਸ਼ਨ ਫਿਲਮ ਤੁਸੀਂ ਤਾਂ ਹੀ ਕਰ ਸਕਦੇ ਹੋ ਜੇ ਐਕਸਟ੍ਰੀਮਲੀ ਫਿੱਟ ਹੋ। ਉਹ 'ਚ ਘੁਲਣਾ ਵੀ ਪੈਂਦਾ, ਭੱਜਣਾ ਵੀ ਪੈਂਦਾ, ਲੜਨਾ ਵੀ ਪੈਂਦਾ, ਬਹੁਤ ਕੁਝ ਕਰਨਾ ਪੈਂਦਾ ਜੋ ਆਮ ਖਿਡਾਰੀ ਨੂੰ ਕਰਨਾ ਪੈਂਦਾ। ਸੋ ਜੇ ਖਿਡਾਰੀ ਫਿਲਮ ਕਰਨੀ ਹੈ ਜਾਂ ਖੇਡ ਤੇ ਕਰਨੀ ਹੈ ਜਾਂ ਕਿਸੇ ਐਕਸ਼ਨ ਤੇ ਚੰਗੇ ਤੇ ਕੰਮ ਕਰਨਾ, ਤਾਂ ਤੁਹਾਨੂੰ ਪਹਿਲਾਂ ਆਪਣੇ ਆਪ ਨੂੰ ਫਿੱਟ ਕਰਨਾ ਪੈਣਾ।
ਤੇ ਜਦੋਂ ਸ਼ੂਟਿੰਗ ਦੌਰਾਨ ਸ਼ੂਟਿੰਗ ਤੁਸੀਂ ਕਰਦੇ ਹੋ ਭਾਜੀ ਨਾ, ਫਿਲਮਾਂ ਦੇ ਵਿੱਚ ਬਿਜ਼ੀ ਰਹਿੰਦੇ ਹੋ, ਤੇ ਫਿਰ ਫਿਟਨੈਸ ਦਾ ਕਿਵੇਂ ਧਿਆਨ ਰੱਖਦੇ ਹੋ? ਜਿੰਮ ਵਗੈਰਾ ਤੁਸੀਂ ਡੇਲੀ ਜਾਂਦੇ ਹੋ ਤੇ ਆਪਣੀ ਬੋਡੀ ਦਾ ਵੀ ਧਿਆਨ ਰੱਖਦੇ ਹੋ, ਨਾਲ ਕੰਮ ਵੀ ਕਰਨਾ ਪੈਂਦਾ ਹੈ, ਫਿਰ ਕਿਵੇਂ ਮੈਨੇਜ ਕਰਦੇ ਹੋ ਉਹਨੂੰ?
ਇਹ ਤਾਂ ਮੈਨੂੰ ਵੀ ਨਹੀਂ ਪਤਾ ਕਿਵੇਂ ਮੈਨੇਜ ਹੁੰਦਾ, ਪਰ ਹੋ ਹੀ ਜਾਂਦਾ। ਮਿਹਨਤ ਹੈ, ਲਾ ਲਓ ਮੇਰਾ ਸ਼ੌਕ ਹੈ, ਲਗਨ ਹੈਗੀ, ਤਾਂ ਹੋ ਜਾਂਦਾ ਮਿਹਨਤ।
ਮਿਸ ਨਹੀਂ ਹੁੰਦੀ ਕਦੇ ਜਿੰਮ?
ਨਾ, ਮਿਸ ਕਰਦੇ ਨਹੀਂ, ਮਿਸ ਨਹੀਂ ਕਰੀਦੀ। ਸੋ ਪਤਾ ਹੀ ਨਹੀਂ ਉਸ ਟਾਈਮ ਕਰੀਏ ਕਿ ਇੱਕ ਫਿਕਸ ਟਾਈਮ ਹੈ ਜਿਮ ਦਾ, ਉਸ ਟਾਈਮ ਪਤਾ ਹੀ ਨਹੀਂ ਲੱਗਦਾ ਕੰਮ ਕੀ ਕਰੀਏ।
ਹੋਰ ਇਸ ਤੋਂ ਬਾਅਦ ਕਿਹੜੇ ਕਿਹੜੇ ਪ੍ਰੋਜੈਕਟ ਹਨ ਤੁਹਾਡੇ?
ਇਹਦਾ ਬੀਰਬਲ ਆ ਰਹੀ ਹੈ ਮੇਰੀ, ਵੱਡਾ ਐਕਸ਼ਨ ਹੈ ਉਹ ਵੀ, ਉਹ ਵੀ ਯੂਕੇ 'ਚ ਕੀਤਾ ਐਕਸ਼ਨ ਹੈਗਾ, ਉਹ ਤੁਹਾਨੂੰ ਪਸੰਦ ਆਊਗੀ। ਮਤਲਬ ਇਸ ਤੋਂ ਬਾਅਦ ਆਪਾਂ ਪੋਸਟਰ ਛੱਡਾਂਗੇ ਰਿਲੀਜ਼ ਤੋਂ ਬਾਅਦ।
ਹੋਰ ਭਾਜੀ ਫਿਲਮ ਬਾਰੇ ਕੀ ਕਹਿਣਾ ਚਾਹੁੰਦੇ ਹੋ, ਸਾਡੇ ਦਰਸ਼ਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਵੀ ਫਿਲਮ ਕਿਉਂ ਦੇਖਣ ਜਾਣ?
ਦੇਖੋ, ਫਿਲਮ ਹੈਗੀ ਖਿਡਾਰੀ। ਖਿਡਾਰੀ ਸਿਰਫ ਇੱਕ ਜਿੱਤ ਪ੍ਰਾਪਤ ਕਰਨ ਲਈ ਸੌ ਵਾਰੀ ਹਾਰਦਾ ਵੀ ਆ। ਜ਼ਿੰਦਗੀ ਦੇ ਵਿੱਚ ਔਕੜਾਂ ਆਉਂਦੀਆਂ ਰਹਿੰਦੀਆਂ, ਉਤਰਾਅ ਚੜ੍ਹਾਅ ਆਉਂਦੇ ਰਹਿੰਦੇ, ਮੁਸੀਬਤਾਂ ਆਉਂਦੀਆਂ ਰਹਿੰਦੀਆਂ, ਪੰਨਿਆ ਮੁਸ਼ਕਲ ਹੈ, ਚੀਜ਼ਾਂ ਬਹੁਤ ਮੁਸ਼ਕਲ ਨੇ, ਪਰ ਫੋਕਸ ਆਪਣਾ ਜੇ ਰੱਖੀਏ ਨਾ ਕਿੱਥੇ ਹੈਗਾ, ਤੇ ਫਿਰ ਉੱਥੇ ਧਿਆਨ ਜੇ ਆਪਾਂ ਬਹੁਤ ਹੀ ਤਪੱਸਿਆ ਕਰਕੇ ਰੱਖ ਲਈਏ, ਚੀਜ਼ਾਂ ਬੋਦਰ ਨਹੀਂ ਕਰਦੀਆਂ। ਸੋ ਖਿਡਾਰੀ ਲਈ ਹਾਰ ਖੁੰਦਕ 'ਚ ਨਹੀਂ ਬਦਲਦੀ, ਮੁਕਾਬਲੇ ਦੀ ਭਾਵਨਾ ਬਣਦੀ ਹੈ ਅੱਗੇ ਜਾ ਕੇ। ਸੋ ਹਰ ਬੰਦਾ ਜੋ ਨੌਜਵਾਨ ਹੈ, ਖਿਡਾਰੀ ਬਣੋ। ਨੌ ਤਰੀਕ ਨੂੰ ਫਿਲਮ ਆ ਰਹੀ ਹੈ ਫਰਵਰੀ ਨੂੰ ਖਿਡਾਰੀ, ਸਿਨੇਮਾ ਘਰਾਂ ਜ਼ਰੂਰ ਜਾਓ ਦੇਖੋ।
ਬਹੁਤ ਧੰਨਵਾਦ ਜੀ।
Thank you by.